ਬਾਬਾ ਜੀ ਦੀ ਬਹੁਤ ਮਿਹਰ ਹੈ। ਦੁਨੀਆ ਇੰਨੀ ਦੁਖੀ ਆਂਦੀ ਹੈ ਨਾ, ਸਭ ਸੁਖੀ ਹੋ ਕੇ ਇੱਥੋਂ ਜਾਂਦੀ ਹੈ। ਜਿਹੜੇ ਝੋਲੀਆਂ ਭਰਨ ਆਉਂਦੇ ਨੇ, ਇੱਥੋਂ ਭਰ ਕੇ ਜਾਂਦੇ ਨੇ ਬਾਬਾ ਜੀ ਦੇ ਕੋਲ। ਬਹੁਤ ਬੇਅੰਤ, ਬਹੁਤ ਬੇਅੰਤ ਹੈ। ਸਾਨੂੰ ਆਂਦਿਆਂ ਨੂੰ 3 ਸਾਲ ਹੋ ਗਏ ਨੇ, ਅਸੀਂ ਬਾਬਾ ਜੀ ਦਾ ਖਹਿੜਾ ਨਹੀਂ ਛੱਡਿਆ, ਕਿਉਂਕਿ ਸਾਡੀਆਂ ਸਾਰੀਆਂ ਮਨੋਕਾਮਨਾ ਸਾਡੀਆਂ ਬਾਬਾ ਜੀ ਪੂਰੀਆਂ ਕਰਦੇ ਨੇ।
ਪਿਛਲੇ ਚੁਪਹਿਰੇ ਵਿੱਚ ਮੇਰੇ ਨਾਲ ਚਮਤਕਾਰ ਹੋਇਆ। ਮੇਰੀ ਬੈਕ ਬਹੁਤ ਜ਼ਿਆਦਾ ਪੇਨ ਰਹਿੰਦੀ ਸੀ, ਬੈਠਿਆ ਵੀ ਨਹੀਂ ਜਾਂਦਾ ਸੀਗਾ ਤੇ 2 ਘੰਟੇ ਕਿੱਦਾਂ ਬੀਤ ਗਏ, ਮੇਰੀ ਬੈਕ ਬਿਲਕੁਲ ਠੀਕ ਹੋ ਗਈ। ਪਤਾ ਨਹੀਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਗਈ।
ਮੈਂ ਖੁਦ ਹੀ ਬੈੱਡ ਤੇ ਸੀ, ਐਕਸੀਡੈਂਟ ਹੋਇਆ ਸੀ, ਮਾਲਕ ਦੀ ਕਿਰਪਾ ਜੀ, ਤੁਹਾਡੇ ਸਾਹਮਣੇ ਖੜੇ ਆ ਜੀ। ਹਾਂ।
ਬਿਲਕੁਲ ਠੀਕ ਹੋ ਗਏ ਹੋ?
ਹਾਂਜੀ ਹਾਂ, ਬਿਲਕੁਲ ਸਹੀ ਹੈ ਜੀ।
ਐਸਾ ਆਇਆ ਪ੍ਰਭ ਮਾਗਨ ਤੁਮ ਪੇਖੋ ਸੋਭਾ ਮੇਰੇ ਆਗਨ। ਸਾਰੇ ਝੋਲੀਆਂ ਭਰਦੀਆਂ ਤਾਂ ਹੀ ਇੰਨੀ ਸੰਗਤ ਆ ਰਹੀ ਹੈ ਜੀ। ਇੰਨੀ ਭਰ ਗਰਮੀ ਦੇ ਵਿੱਚ ਵੀ, ਸਰਦੀਆਂ 'ਚ ਵੀ ਆਉਂਦੀ ਹੈ, ਮੀਂਹ ਕਣੀ ਦੇ ਵਿੱਚ ਵੀ ਆਉਂਦੀ ਹੈ, ਝੱਖੜ ਤੂਫਾਨ 'ਚ ਵੀ ਸੰਗਤ ਆਉਂਦੀ ਹੈ, ਨਾਗਾ ਨਹੀਂ ਪੈਂਦੀ।
ਕਰਜ਼ਾ ਨਹੀਂ ਉਤਰਦਾ ਸੀਗਾ। ਫਿਰ ਇੱਥੇ ਆ ਕੇ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਕਰਜ਼ੇ ਤੋਂ ਮੁਕਤੀ ਦਿਓ। ਕਰਜ਼ੇ ਤੋਂ ਮੁਕਤੀ ਮਿਲ ਰਹੀ ਹੈ, ਲੇਕਿਨ ਹਾਲ ਫਿਲਹਾਲ ਪਿਛਲਾ ਬੁੱਧਵਾਰ ਸੀਗਾ, ਮੈਂ ਮਿਸ ਕੀਤਾ, ਲੇਕਿਨ ਅੰਦਰੋਂ ਆਵਾਜ਼ ਆਈ ਕਿ ਕਿਉਂ ਮਿਸ ਕੀਤਾ।
ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਦੇ ਨੇ ਬਾਬਾ ਦੀਪ ਸਿੰਘ ਜੀ, ਹਨਾ ਜੀ। ਮਨੋਕਾਮਨਾ ਸਾਰਿਆਂ ਦੀ ਪੂਰੀਆਂ ਹੁੰਦੀਆਂ ਨੇ। ਸਰਦਾ ਜੀ ਤਾਂ ਹੀ ਆਉਂਦੀਆਂ ਨੇ, ਹਨਾ। ਦੇਖੋ ਜੀ ਕਿੰਨੀ ਗਰਮੀ ਪੈ ਰਹੀ ਹੈ, ਇੰਨੀ ਗਰਮੀ ਦੇ ਵਿੱਚ ਸੰਗਤਾਂ ਆ ਰਹੀਆਂ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਧੰਨ ਧੰਨ ਬਾਬਾ ਸ਼੍ਰੀ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਮਾਡਲ ਟਾਊਨ ਐਕਸਟੈਂਸ਼ਨ ਵਿੱਚ ਖੜੇ ਆ, ਜਿੱਥੇ ਹਰ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਪੜਨ ਵਾਸਤੇ ਸੰਗਤਾਂ ਆਉਂਦੀਆਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਇੱਥੇ ਹਜ਼ਾਰਾਂ ਹੀ ਲੋਕਾਂ ਦੀਆਂ, ਸੰਗਤਾਂ ਦੀਆਂ ਜਿਹੜੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ ਤੇ ਲੋਕ ਸਿਖਰ ਦੁਪਹਿਰੇ ਪੂਰੀ ਗਰਮੀ ਦੇ ਵਿੱਚ ਇੱਥੇ ਜਿਹੜੇ ਹੈਗੇ ਆ ਨਤਮਸਤਕ ਹੋਣ ਵਾਸਤੇ ਆਉਂਦੇ ਨੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਤੇ ਸੰਗਤਾਂ ਦੀਆਂ ਬਹੁਤ ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ। ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ। ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਤੁਸੀਂ ਇਹ ਦੱਸੋ ਵੀ ਤੁਸੀਂ ਵੀ ਇੱਥੇ ਚੁਪਹਿਰਾ ਸਾਹਿਬ ਪੜ੍ਹਨ ਵਾਸਤੇ ਆਏ ਹੋ ਤੇ ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਆ ਰਹੇ ਹੋ ਤੇ ਕੀ ਮਨੋਕਾਮਨਾ ਪੂਰੀਆਂ ਹੋਈਆਂ ਤੁਹਾਡੀਆਂ?
ਅਜੇ ਤਾਂ ਮੈਨੂੰ 2.5-3 ਮਹੀਨੇ ਹੀ ਹੋਏ ਆਂਦੇ, ਲੇਕਿਨ ਕਰਜ਼ਾ ਨਹੀਂ ਉਤਰਦਾ ਸੀਗਾ। ਫਿਰ ਇੱਥੇ ਆ ਕੇ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਕਰਜ਼ੇ ਤੋਂ ਮੁਕਤੀ ਦਿਓ। ਕਰਜ਼ੇ ਤੋਂ ਮੁਕਤੀ ਮਿਲ ਰਹੀ ਹੈ, ਲੇਕਿਨ ਹਾਲ ਫਿਲਹਾਲ ਪਿਛਲਾ ਬੁੱਧਵਾਰ ਸੀਗਾ, ਮੈਂ ਮਿਸ ਕੀਤਾ, ਲੇਕਿਨ ਅੰਦਰੋਂ ਆਵਾਜ਼ ਆਈ ਕਿ ਕਿਉਂ ਮਿਸ ਕੀਤਾ, ਆਉਣਾ ਚਾਹੀਦਾ ਹੈ। ਔਰ ਅੱਜ ਆਇਆ ਵੀ ਹਾਂ ਔਰ ਆਪਣੀ ਮੈਂ ਇੱਥੇ ਮਨੋਕਾਮਨਾ ਮੰਗੀ ਹੈ ਤੇ ਬਾਬਾ ਜੀ ਮੈਨੂੰ ਸਭ ਕੁਝ, ਘਰ ਦੇ ਵਿੱਚ ਮਾਹੌਲ ਸਭ ਅੱਛਾ ਹੈ। ਬੇਟੇ ਦੀ ਮੈਰਿਜ ਵਗੈਰਾ ਕਰਨੀ ਹੈ, ਉਹਦੇ ਲਈ ਮਨੋਕਾਮਨਾ ਮੰਗੀ ਹੈ, ਕਾਰੋਬਾਰ ਲਈ ਮੰਗੀ ਹੈ। ਇਹ ਚੀਜ਼ ਹੈਗੀ ਕਿ ਇੱਥੇ ਆ ਕੇ ਬੰਦੇ ਨੂੰ ਇੱਕ ਮਨ ਨੂੰ ਥੋੜਾ ਸਕੂਨ ਜਿਹਾ ਮਿਲ ਜਾਂਦਾ ਕਿ ਹੈ ਕੁਛ ਨਾ ਕੁਛ ਇੱਥੇ ਹੈ ਕਿ ਜਿਹੜੀ ਚੀਜ਼ ਸਾਨੂੰ ਬਿਨ ਮੰਗੇ ਹੀ ਮਿਲ ਜਾਂਦੀ, ਪਤਾ ਨਹੀਂ ਕੀ ਗੱਲ। ਜੇ ਅਗਰ ਮਿਸ ਹੁੰਦੇ ਆ ਤੇ ਲੱਗਦਾ ਵੀ ਕੋਈ ਚੀਜ਼ ਮਿਸ ਹੋ ਗਈ ਹੈ। ਜਿਵੇਂ ਬੰਦਾ ਕਹਿੰਦਾ ਰੋਟੀ ਨਹੀਂ ਖਾਧੀ, ਭੁੱਖ ਲੱਗਦੀ ਲੇਕਿਨ ਰੋਟੀ ਮੰਗਦੇ ਹਾਂ ਅਸੀਂ, ਉਸੇ ਤਰ੍ਹਾਂ ਅਸੀਂ ਅਗਰ ਇੱਥੇ ਬੁੱਧਵਾਰ ਨਹੀਂ ਆਉਂਦੇ ਹਾਂ ਤਾਂ ਸਾਨੂੰ ਲੱਗਦਾ ਕਿ ਪਤਾ ਨਹੀਂ ਕੀ ਗੱਲ। ਵੈਸੇ ਤਾਂ ਮੈਂ 7 ਦਿਨ ਦੁੱਖ ਨਿਵਾਰਨ ਸਾਹਿਬ ਕੋਸ਼ਿਸ਼ ਹੁੰਦੀ ਕਿ ਬਾਬਾ ਜੀ ਮੈਨੂੰ ਉੱਥੇ ਬੁਲਾਉਂਦੇ ਨੇ ਦੁੱਖ ਨਿਵਾਰਨ ਸਾਹਿਬ, ਲੇਕਿਨ ਉਹਨਾਂ ਦੀ ਆਪਣੀ ਮਾਨਤਾ ਹੈ। ਇੱਧਰ ਜਿਹੜਾ ਬੁੱਧਵਾਰ ਦਾ ਚੁਪਹਿਰਾ ਸਾਹਿਬ ਹੈ, ਉੱਥੇ ਆ ਕੇ ਥੋੜ੍ਹਾ ਫੀਲਿੰਗ ਜਿਹੀ ਮਹਿਸੂਸ ਹੁੰਦੀ ਹੈ ਕਿ ਅੱਜ ਬਾਬਾ ਜੀ ਨੇ ਮੈਨੂੰ ਬੁਲਾਇਆ ਅਤੇ ਮੈਂ ਉਹਨਾਂ ਦੇ ਚਰਨਾਂ 'ਚ ਆਇਆ।
ਜਿਵੇਂ ਕਿ ਬਾਕੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਦੇਖਦੇ ਹਾਂ, ਉੱਥੇ ਦੇਗ ਚੜਾਈ ਜਾਂਦੀ ਹੈ ਤੇ ਇੱਥੇ ਮੈਂ ਦੇਖਿਆ ਵੀ ਕਈ ਲੋਕਾਂ ਨੇ ਕੇਲੇ ਵੀ ਹੱਥ 'ਚ ਫੜੇ ਹੋਏ ਆ, ਜਿੱਦਾਂ ਤੁਸੀਂ ਵੀ ਕੇਲੇ ਲੈ ਕੇ ਚੱਲੇ ਹੋ, ਕਈ ਦਾਲਾਂ, ਸਬਜ਼ੀਆਂ, ਹੋਰ ਬਹੁਤ ਕੁਝ ਹੈਗਾ ਆ, ਉਹ ਇਹਦੇ ਵੀ ਕੋਈ ਖਾਸ ਕਾਰਨ?
ਦੇਖੋ ਜੀ, ਇੱਥੇ ਤਾਂ ਲੋਕੀ ਘਰੋਂ ਬਣਾ ਕੇ ਲਿਆਉਂਦੇ ਨੇ ਅਤੇ ਮੇਰੇ ਖਿਆਲ ਨਾਲ ਅਗਰ ਅਸੀਂ ਘਰੋਂ ਕੁਝ ਬਣਾ ਕੇ ਅਗਰ ਇੱਥੇ ਸੰਗਤ ਦੇ ਵਿੱਚ ਵਰਤਾ ਦਈਏ ਤਾਂ ਮੇਰੇ ਖਿਆਲ ਨਾਲ ਸਾਡੇ ਉਹਦੇ ਵਿੱਚ ਵਾਧਾ ਕਾਫੀ ਹੋਏਗਾ। ਜੇ ਅਸੀਂ ਇਹ ਕੰਮ ਆਪਣੇ ਮਨੋਂ ਕਰੀਏ ਕਿ ਆਪਾਂ ਚਾਰ ਫੁਲਕੇ ਵੀ ਅਗਰ ਘਰੋਂ ਬਣਵਾ ਕੇ ਲਿਆਉਂਦੇ ਹਾਂ ਤਾਂ ਸਾਨੂੰ ਪਤਾ ਕਿ ਇੱਥੇ 16 ਹੀ ਮਿਲਣੇ ਨੇ, ਟ੍ਰਿਪਲ ਟ੍ਰਿਪਲ ਹੀ ਮਿਲਣੇ ਨੇ। ਲੇਕਿਨ ਇਹ ਹੈ ਕਿ ਤੁਹਾਡੇ ਮਨ ਦੀ ਸ਼ਰਧਾ ਕਿ ਮੈਂ ਚਾਰ ਫੁਲਕੇ ਕਿਸ ਲੇਵਲ ਦੇ ਵੀ ਦੇਣੇ ਨੇ, ਵੀ ਆਪਣੇ ਮਨ ਦੀ ਸ਼ਰਧਾ ਨਾਲ ਦੇਣੇ ਕਿ ਆਰਜੀ ਦੇਣੇ ਨੇ। ਲੇਕਿਨ ਜੇ ਮਨ ਦੀ ਸ਼ਰਧਾ ਨਾਲ ਦਿੱਤਾ ਜਾਵੇ ਤਾਂ ਇੱਥੇ ਬਹੁਤ ਕੁਛ ਹੈ। ਕੋਸ਼ਿਸ਼ ਕਰੋ ਕਿ ਆਉਣ ਦੀ ਕੋਸ਼ਿਸ਼ ਕਰੋ, ਬਾਕੀ ਲੇਖਾ ਜੋਖਾ ਕਰਮਾਂ ਦਾ ਤਾਂ ਉਹ ਪਰਮਾਤਮਾ ਦਾ ਹੀ ਦਿੱਤਾ ਹੋਇਆ।
ਹਾਂ, ਬਾਕੀ ਚੜਾਵੇ ਦੀ ਵੀ ਕੋਈ ਐਡੀ ਗੱਲ ਨਹੀਂ ਹੈ, ਕਿਉਂਕਿ ਬਾਬਾ ਜੀ ਤੋਂ ਆਪਾਂ ਮੰਗਣਾ ਆ ਤੇ ਉਹ ਆਪਾਂ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਵੀ ਆਪਾਂ ਸ਼ਰਧਾ ਭਾਵਨਾ ਦੇ ਨਾਲ ਜੋ ਵੀ ਉਹਨਾਂ ਨੂੰ ਅਰਪਣ ਕਰੀਏ ਤੇ ਉਹ ਸਵੀਕਾਰ ਕਰ ਲੈਂਦੇ ਆ।
ਹਾਂਜੀ, ਬਿਲਕੁਲ, ਕੇਲੇ ਦਾ ਮਹੱਤਵ ਇੱਥੇ ਬਹੁਤ ਹੈ। ਇੱਥੇ ਕੇਲਾ ਕਾਫੀ ਚੜ੍ਹਦਾ ਹੈ, ਯਾਨੀ ਕਿ ਇਸ ਹਿਸਾਬ ਨਾਲ। ਲੇਕਿਨ ਇਹਦਾ ਇਹ ਕਹਿ ਸਕਦੇ ਕਿ ਇੱਥੇ ਮਾਨਤਾ ਇਸ ਹਿਸਾਬ ਸਿਰ ਹੈ ਕਿ ਇਹਨਾਂ ਦੇ ਜਿਹੜੇ ਅੰਮ੍ਰਿਤਸਰ 'ਚ ਹੈਗੇ, ਉੱਥੇ ਤਾਂ ਬਹੁਤ ਵੱਡਾ ਚੁਪਹਿਰਾ ਲੱਗਦਾ, ਲੇਕਿਨ ਇਹ ਵੀ ਕਿਸੇ ਉਹਨਾਂ ਦੇ ਰੂਪ ਤੋਂ ਘੱਟ ਨਹੀਂ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਸ਼ਰਧਾ ਦੀ ਗੱਲ ਕਰਦੇ ਹਾਂ, ਕਿਉਂਕਿ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਇੱਥੇ ਲੋਕ ਸੇਵਾ ਵੀ ਕਰਦੇ ਨੇ। ਤੁਸੀਂ ਆ ਦੇਖ ਸਕਦੇ ਹੋ ਛਬੀਲਾਂ ਲਾਈਆਂ ਤੇ ਲੱਸੀਆਂ ਲੱਗੀਆਂ ਹੋਈਆਂ ਨੇ ਤੇ ਮਿੱਠੇ ਪਾਣੀ ਦੀਆਂ ਵੀ ਛਬੀਲਾਂ ਲੱਗੀਆਂ ਹੋਈਆਂ ਨੇ। ਤੇ ਪਰਲੇ ਪਾਸੇ ਆਪਾਂ ਦੇਖਿਆ ਸੀਗਾ ਤੇ ਉਧਰ ਵੀ ਲੰਗਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਇੱਥੇ ਲਗਾਏ ਜਾਂਦੇ ਨੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਲੋਕ ਜਿਹੜੇ ਹੈਗੇ ਆ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਲਗਵਾਉਣ ਵਾਸਤੇ ਆਉਂਦੇ ਨੇ ਤੇ ਆਪਣੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਕਰਦੇ ਨੇ। ਤੇ ਹੁਣ ਦੇਖੋ ਸੰਗਤਾਂ ਦਾ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੈ, ਇੰਨੀ ਬਾਬਾ ਜੀ ਦੀ ਕਿਰਪਾ ਦੇ ਨਾਲ ਇੰਨੇ ਇੱਥੇ ਸੰਗਤ ਮੌਜੂਦ ਹੈਗੀ ਆ। ਤੇ ਹੋਰ ਲੋਕ ਦੇਖੋ ਸੇਵਾ ਵੀ ਜਿਹੜੀ ਆ ਗਈ ਆ, ਕਿਉਂਕਿ ਪੱਖੇ ਲੱਗੇ ਹੋਣ ਦੇ ਬਾਵਜੂਦ ਵੀ ਜਿਹੜੀਆਂ ਲੋਕੀ ਹੱਥੀਂ ਸੇਵਾ ਕਰਨੀ ਆ ਉਹ ਉਹਦੀ ਰੀਸ ਨਹੀਂ ਆ। ਹੁਣ ਦੇਖੋ ਤੁਸੀਂ ਸੰਗਤਾਂ ਇੱਥੇ ਪੱਖੇ ਹੱਥਾਂ ਦੇ ਨਾਲ ਜਿਹੜੇ ਹੈਗੇ ਸੰਗਤਾਂ ਨੂੰ ਝੱਲ ਰਹੇ ਨੇ ਤਾਂ ਜੋ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਤੇ ਹਰ ਬੁੱਧਵਾਰ ਨੂੰ ਬਾਬਾ ਦੀਪ ਸਿੰਘ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਚੁਪਹਿਰਾ ਸਾਹਿਬ ਲਗਾਇਆ ਜਾਂਦਾ ਹੈ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਮੌਜੂਦ ਹੁੰਦੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ, ਤੋਂ ਮਨੋਕਾਮਨਾ ਵੀ ਇਹਨਾਂ ਦੀਆਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ। ਤੇ ਬਹੁਤ ਸਾਰੇ ਜਿਹੜੀ ਸੰਗਤ ਹੈਗੀ ਆ ਇੱਥੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਲਵਾ ਕੇ ਤੇ ਨਤਮਸਤਕ ਹੋ ਕੇ ਤੇ ਜਿਹੜੀਆਂ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ।
ਤੇ ਬਾਈ ਜੀ, ਕੀ ਨਾਮ ਹੈ ਬਾਈ ਜੀ?
ਵੀਰੇ ਸਿਕੰਦਰ ਸਿੰਘ ਆ ਜੀ।
ਤੁਸੀਂ ਇੱਥੇ ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਆਉਂਦੇ ਰਹਿੰਦੇ ਹੋ?
ਨਹੀਂ ਨਹੀਂ, ਆਏ ਬੁੱਧਵਾਰ ਆਉਂਦੇ ਰਹਿੰਦੇ ਆ ਵੀਰੇ।
ਅੱਛਾ ਜੀ, ਤੇ ਕੋਈ ਤਮੰਨਾ ਆ ਦਿਲ ਦੀ ਕਿ ਵੈਸੇ ਹੀ ਖੁਸ਼ੀ ਨਾਲ ਹੀ ਆਉਂਦੇ ਹੋ?
ਹਾਂਜੀ ਹਾਂਜੀ। ਨਹੀਂ ਨਹੀਂ, ਵੈਸੇ ਹੀ ਖੁਸ਼ੀ ਆ, ਪਿਆਰ ਆ ਜੀ ਬਾਬਾ ਜੀ ਦੀਪ ਸਿੰਘ ਜੀ ਨਾਲ, ਸ਼ਹੀਦ ਸਿੰਘਾਂ ਦੀ ਹੈ ਨਾ ਜੀ, ਬਹੁਤ ਕਿਰਪਾ ਜੀ ਇਹਨਾਂ ਦੀ, ਆਉਂਦੇ ਰਹਿੰਦੇ ਆ ਜੀ ਆਏ ਬੁੱਧਵਾਰ ਜੀ।
ਇੱਥੇ ਤਕਰੀਬਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ, ਆਪਣੀਆਂ ਮਨੋਕਾਮਨਾ ਵੀ ਲੈ ਕੇ ਆਉਂਦੀਆਂ ਨੇ। ਸਿਖਰ ਦੁਪਹਿਰੇ ਜਿੱਥੇ ਲੋਕੀ ਆਪਣੇ ਏਸੀਆਂ ਦੇ ਵਿੱਚ ਬੈਠੇ ਆ, ਪੱਖਿਆਂ ਥੱਲੇ ਬੈਠੇ ਆ, ਕੂਲਰ ਲਗਾ ਕੇ ਬੈਠੇ ਆ, ਤੇ ਇੱਥੇ ਦੇਖੋ ਇੰਨੀ ਗਰਮੀ ਦੇ ਵਿੱਚ ਇੰਨੀਆਂ ਸੰਗਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਆਈਆਂ।
ਬਿਲਕੁਲ ਬਿਲਕੁਲ ਵੀਰ ਜੀ, ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਦੇ ਨੇ ਬਾਬਾ ਦੀਪ ਸਿੰਘ ਜੀ ਹੈ ਨਾ ਜੀ, ਮਨੋਕਾਮਨੀਆਂ ਸਾਰਿਆਂ ਦੀ ਪੂਰੀਆਂ ਹੁੰਦੀਆਂ ਨੇ। ਸਰਦਾ ਜੀ ਤਾਂਹੀਓ ਆਉਂਦੀਆਂ ਨੇ ਹੈ ਨਾ। ਦੇਖੋ ਜੀ ਕਿੰਨੀ ਗਰਮੀ ਪੈ ਰਹੀ ਆ, ਇੰਨੀ ਗਰਮੀ ਦੇ ਵਿੱਚ ਸੰਗਤਾਂ ਆ ਰਹੀਆਂ ਨੇ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਮੇਰੀ ਖੁਦ ਦੀ ਆਪਦੀ ਜਰਨੀ ਹੈਗੀ ਹੈ ਜੀ, ਬਾਬਾ ਜੀ ਨਾਲ ਬਹੁਤ ਪਿਆਰ ਆ, ਮਨੋਕਾਮਨਾ ਇਹਨਾਂ ਦੇ ਉੱਪਰ ਹੀ ਆਸਾਂ ਜੀ ਹੈ ਨਾ ਜੀ ਆਪਣੀਆਂ, ਇਹਨਾਂ ਦੇ ਪ੍ਰੋਗਰਾਮਾਂ ਨਾਲ ਹੀ ਤੁਰੇ ਫਿਰਦੇ ਹਾਂ ਜੀ ਆਪਾਂ। ਬਹੁਤ ਮਨੋਕਾਮਨਾਵਾਂ ਆਪਣੀਆਂ ਜੀ ਕੀਤੀਆਂ ਨੇ ਪੂਰੀਆਂ ਬਾਬਾ ਜੀ ਨਾਲ, ਬਹੁਤ ਮਿਹਰ ਆ ਜੀ। ਮੈਂ ਖੁਦ ਹੀ ਬੈੱਡ 'ਤੇ ਸੀ, ਐਕਸੀਡੈਂਟ ਹੋਇਆ ਸੀ, ਮਾਲਕ ਦੀ ਕਿਰਪਾ ਜੀ ਤੁਹਾਡੇ ਸਾਹਮਣੇ ਖੜ੍ਹਿਆ ਜੀ।
ਅੱਛਾ ਜੀ, ਬਿਲਕੁਲ ਠੀਕ ਹੋ ਗਏ ਹੁਣ?
ਹਾਂ ਜੀ, ਹਾਂਜੀ ਹਾਂ, ਬਿਲਕੁਲ ਸਹੀ ਹੈ ਜੀ।
ਬਿਲਕੁਲ ਠੀਕ ਹੈ ਜੀ, ਧੰਨਵਾਦ। ਭੈਣ ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਜੋਤ ਕੌਰ ਹੈ ਜੀ।
ਅੱਛਾ, ਇੱਥੇ ਚੁਪਹਿਰਾ ਸਾਹਿਬ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਜਿਹੜੀ ਹਾਜ਼ਰੀ ਲਗਵਾਈ ਹੈ ਔਰ ਹਰ ਹਫ਼ਤੇ ਜਾਣੀ ਕਿ ਆਉਂਦੀਆਂ ਨੇ ਇੱਥੇ ਸੰਗਤਾਂ, ਆਪਣੀਆਂ ਮਨੋਕਾਮਨਾ ਵੀ ਲੈ ਕੇ ਆਉਂਦੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦੀ ਹਾਂ ਸਾਰੀ ਸੰਗਤ ਬਹੁਤ ਹੀ ਸ਼ਰਧਾ ਭਾਵਨਾ ਨਾਲ ਆ ਰਹੀ ਹੈ। ਮੈਨੂੰ ਵੀ ਪੰਜਵਾਂ ਚੁਪਹਿਰਾ ਹੈ ਕੱਟਦੇ ਹੋਇਆਂ ਅਤੇ ਪਿਛਲੇ ਚੁਪਹਿਰੇ ਵਿੱਚ ਮੇਰੇ ਨਾਲ ਚਮਤਕਾਰ ਹੋਇਆ। ਮੇਰੀ ਬੈਕ ਬਹੁਤ ਜ਼ਿਆਦਾ ਪੇਨ ਰਹਿੰਦੀ ਸੀ, ਬੈਠਿਆ ਵੀ ਨਹੀਂ ਜਾਂਦਾ ਸੀਗਾ ਅਤੇ 2 ਘੰਟੇ ਕਿੱਦਾਂ ਬੀਤ ਗਏ, ਮੇਰੀ ਬੈਕ ਬਿਲਕੁਲ ਠੀਕ ਹੋ ਗਈ। ਪਤਾ ਨਹੀਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਗਈ।
ਅੱਛਾ, ਚੁਪਹਿਰਾ ਸਾਹਿਬ ਦੇ ਵਿੱਚ ਆਉਣ ਦੇ ਕਰਕੇ ਵੀ ਮਤਲਬ ਵੀ ਇਹ ਚਮਤਕਾਰ ਤਾਂ
ਹਾਂ, ਇਹ ਮੇਰੇ ਨਾਲ ਚਮਤਕਾਰ ਹੋਇਆ।
ਕੋਈ ਹੋਰ ਵੀ ਮਨੋਕਾਮਨਾ ਦਿਲ 'ਚ ਰੱਖ ਕੇ ਆਉਂਦੇ ਆ ਜਾਂ ਵੈਸੇ ਹੀ ਖੁਸ਼ੀ ਨਾਲ ਹੀ ਆਉਂਦੇ ਹੋ ਤੁਸੀਂ?
ਨਹੀਂ ਨਹੀਂ, ਬਸ ਮੈਂ ਖੁਸ਼ੀ ਨਾਲ ਹੀ ਆਉਂਦੀ ਹਾਂ ਜੀ, ਕੋਈ ਮਨੋ
ਤੇ ਫਿਰ ਬਾਬਾ ਜੀ ਆਪ ਧਿਆਨ ਰੱਖ ਲੈਂਦੇ ਆ ਵੀ ਮੇਰੇ ਬੱਚੇ ਨੂੰ ਕੀ ਦਿੱਕਤ ਹੈ।
ਹਾਂ, ਬਾਬਾ ਜੀ ਜਾਣੀ ਜਾਣ ਨੇ, ਆਪੇ ਧਿਆਨ ਰੱਖ ਲੈਂਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਆਪਾਂ ਲਗਾਤਾਰ ਸੰਗਤਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਆ ਤੇ ਸੰਗਤਾਂ ਦਾ ਧਿਆਨ ਜਿਹੜਾ ਹੈਗਾ ਉਹ ਗੁਰੂ ਚਰਨਾਂ ਦੇ ਵਿੱਚ ਹੈ।
ਕਰ ਆਸਾ ਆਇਆ ਪ੍ਰਭ ਮਾਗਨ ਤੁਮ ਪੇਖਾ ਸੋਭਾ ਮੇਰੇ ਆਗਨ। ਸਾਡੇ ਝੋਲੀਆਂ ਭਰਦੀਆਂ ਤਾਂ ਹੀ ਇੰਨੀ ਸੰਗਤ ਆ ਰਹੀ ਹੈ ਜੀ। ਇੰਨੀ ਭਰ ਗਰਮੀ ਦੇ ਵਿੱਚ ਵੀ, ਸਰਦੀਆਂ 'ਚ ਵੀ ਆਉਂਦੀ ਆ, ਮੀਂਹ ਕਣੀ ਦੇ ਵਿੱਚ ਵੀ ਆਉਂਦੀ ਹੈ, ਝੱਖੜ ਤੂਫਾਨ 'ਚ ਵੀ ਸੰਗਤ ਆਉਂਦੀ ਹੈ, ਨਾਗਾ ਨਹੀਂ ਪਾਉਂਦੀ, ਝੋਲੀਆਂ ਭਰਦੀਆਂ ਤਾਂ ਹੀ ਆਉਂਦੀ ਆ। ਗੱਲਾਂ ਨਾਲ ਕੋਈ ਗੱਲ ਨਹੀਂ, ਝੋਲੀਆਂ ਭਰਦੀਆਂ ਤਾਂ ਹੀ ਸੰਗਤ ਨਹੀਂ ਆਉਂਦੀ ਹੈ ਜੀ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਜੀ, ਉਸ ਤੋਂ ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ।
ਠੀਕ ਹੈ, ਠੀਕ ਹੈ। ਸੋ ਇੱਥੇ ਸਾਰਿਆਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ ਨੇ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤਾਂ ਹੀ ਸੰਗਤਾਂ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ। ਤੇ ਇੱਥੇ ਚੁਪਹਿਰਾ ਸਾਹਿਬ ਪੂਰੀ ਸ਼ਰਧਾ ਦੇ ਨਾਲ ਲੋਕੀ ਜਿਹੜੀ ਹਾਜ਼ਰੀਆਂ ਇੱਥੇ ਭਰਦੇ ਨੇ ਤੇ ਸਿੰਘ ਸਾਹਿਬਾਨ ਜਿਹੜੇ ਸ਼ਬਦ ਗਾਇਨ ਕਰ ਰਹੇ ਨੇ। ਤੇ ਇੱਧਰ ਹੋਰ ਪਾਸੇ ਪਰਲੇ ਪਾਸੇ ਦੀ ਆਪਾਂ ਗੱਲ ਕਰੀਏ, ਉੱਥੇ ਲੰਗਰ ਛਬੀਲਾਂ ਬਹੁਤ ਕੁਛ ਇੱਥੇ ਨਜ਼ਰ ਆ ਰਿਹਾ ਵਾ ਦੇਖਣ ਨੂੰ, ਕਿਉਂਕਿ ਇੰਨੀ ਗਰਮੀ ਦੇ ਵਿੱਚ ਤਾਂ ਹੀ ਲੋਕ ਇੱਥੇ ਆਉਂਦੇ ਨੇ ਜੇ ਬਾਬਾ ਦੀਪ ਸਿੰਘ ਜੀ ਜਿਹੜੇ ਹੈਗੇ ਨੇ ਉਹ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਤੇ ਤੁਹਾਡੀ ਸ਼ਰਧਾ ਦੇਖੀ ਜਾਂਦੀ ਹੈ। ਤੇ ਜਿਵੇਂ ਦੱਸਿਆ ਜਾਂਦਾ ਵੀ ਕੋਈ ਕੇਲੇ ਚੜਾਉਂਦਾ ਹੈ, ਕੋਈ ਦਾਲਾਂ ਚੜਾਉਂਦਾ ਹੈ, ਕੋਈ ਚਾਵਲ ਚੜਾਉਂਦਾ ਹੈ ਜਾਂ ਕੋਈ ਸੁੱਕਾ ਅਨਾਜ ਜਿਹੜਾ ਚੜਾਉਂਦਾ ਆ, ਤੋ ਉਸ ਤੋਂ ਤੁਹਾਡੇ ਦਿਲ ਦੀ ਭਾਵਨਾ ਹੁੰਦੀ ਹੈ ਤੁਸੀਂ ਕੀ ਚੜਾਉਣਾ ਆ। ਤੁਹਾਡੇ ਬਾਬਾ ਜੀ ਨੇ ਦਿਲ ਦੀ ਭਾਵਨਾ ਦੇਖਣੀ ਹੈ ਤੇ ਉਹਦੇ ਬਾਅਦ ਕੀ ਤੁਸੀਂ ਨਾ ਵੀ ਕੋਈ ਚੜਾਓ ਤਾਂ ਵੀ ਜਿਹੜੀ ਤੁਹਾਡੀ ਮਨੋਕਾਮਨਾ ਇਹ ਪੂਰੀ ਹੁੰਦੀ ਹੈ। ਤੇ ਤੁਸੀਂ ਵੀ ਇੱਥੇ ਜ਼ਰੂਰ ਆਓ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਕੌਰ।
ਅੱਛਾ, ਕੀ ਕਹਿਣਾ ਚਾਹੁੰਦੇ ਹੋ? ਚੁਪਹਿਰਾ ਸਾਹਿਬ ਦੇ ਵਿੱਚ ਹਜ਼ਾਰਾਂ ਸੰਗਤਾਂ ਆਉਂਦੀਆਂ ਵਾ।
ਜੀ, ਬਹੁਤ ਮਿਹਰ ਹੈ ਬਾਬਾ ਜੀ ਦੀ, ਬਹੁਤ ਮਿਹਰ ਹੈ। ਦੁਨੀਆ ਇੰਨੀ ਦੁਖੀ ਆਂਦੀ ਹੈ ਨਾ, ਸਭ ਸੁਖੀ ਹੋ ਕੇ ਇੱਥੋਂ ਜਾਂਦੀ ਹੈ। ਜਿਹੜੇ ਝੋਲੀਆਂ ਭਰਨ ਆਉਂਦੇ ਨੇ, ਇੱਥੋਂ ਭਰ ਕੇ ਜਾਂਦੇ ਨੇ ਬਾਬਾ ਜੀ ਦੇ ਘਰੋਂ। ਬਹੁਤ ਬਿਆਨ, ਬਹੁਤ ਬੇਅੰਤ ਹੈ। ਸਾਨੂੰ ਆਂਦਿਆਂ ਨੂੰ 3 ਸਾਲ ਹੋ ਗਏ ਨੇ, ਅਸੀਂ ਬਾਬਾ ਜੀ ਦਾ ਖਹਿੜਾ ਨਹੀਂ ਛੱਡਿਆ, ਕਿਉਂਕਿ ਸਾਡੀਆਂ ਸਾਰੀਆਂ ਮਨੋਕਾਮਨਾ ਸਾਡੀਆਂ ਬਾਬਾ ਜੀ ਪੂਰੀਆਂ ਕਰਦੇ ਨੇ, ਸਭ ਕੁਝ ਮਿਹਰ ਕਰਦੇ ਨੇ ਬਾਬਾ ਜੀ।
ਕਿਉਂਕਿ ਅੱਜ ਕੱਲ੍ਹ ਹੁਣ ਲੋਕੀ ਏਸੀ ਦੇ ਵਿੱਚ ਬੈਠੇ ਆ, ਕਈ ਲੋਕ ਘਰਾਂ ਦੇ ਵਿੱਚ। ਇੱਥੇ ਸਿਖਰ ਦੁਪਹਿਰੇ ਜਿਹੜੀ ਸੰਗਤ ਹੈ ਹੈਗਾ, ਤੁਸੀਂ ਦੇਖੋ ਕਿੱਦਾਂ ਇੰਨੀ ਗਰਮੀ ਦੇ ਵਿੱਚ ਬਾਬਾ ਜੀ ਦੇ ਚਰਨਾਂ ਦੇ ਵਿੱਚ ਬੈਠੀ, ਜਿਵੇਂ ਬਾਬਾ ਜੀ ਦੀ ਗੋਦ ਦੇ ਵਿੱਚ ਬੈਠੇ ਹੋ।
ਹਾਂਜੀ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਦੇ ਘਰ ਆਉਂਦੇ ਨੇ, ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਕਿਉਂਕਿ ਸਭ ਦੀਆਂ ਮਨੋਕਾਮਨਾਵਾਂ ਬਾਬਾ ਜੀ ਪੂਰੀਆਂ ਕਰਦੇ ਨੇ। ਸੱਚੇ ਮਨੋਂ ਆਓ, ਸੱਚੇ ਸੰਗਤ ਦੀ ਪੰਗਤ ਕਰੋ, ਸੰਗਤ ਕਰੋ, ਪਾਠ ਕਰੋ, ਸਭ ਕੁਝ ਬਾਬਾ ਜੀ ਬਹੁਤ ਮਿਹਰ ਕਰਦੇ ਨੇ ਸੱਚੇ ਪਾਤਸ਼ਾਹ।
ਬਾਈ ਜੀ, ਕੀ ਨਾਮ ਹੈ?
ਗੁਰਧਿਆਨ ਸਿੰਘ ਜੀ।
ਤੁਸੀਂ ਅੱਜ ਪਹਿਲੀ ਵਾਰ ਆਏ ਹੋ ਜਾਂ ਅੱਗੇ ਵੀ ਆਉਂਦੇ ਰਹਿੰਦੇ ਹੋ ਚੁਪਹਿਰਾ ਸਾਹਿਬ?
ਦੂਜੀ ਵਾਰ ਆਏ ਆ ਜੀ।
ਅੱਛਾ, ਕੋਈ ਮਨੋਕਾਮਨਾ ਹੈ ਜਾਂ ਵੈਸੇ ਖੁਸ਼ੀ ਨਾਲ ਆਏ ਹੋ?
ਨਾ, ਮਨੋਕਾਮਨਾ ਪੂਰੀਆਂ ਹੋਈਆਂ ਨੇ ਆਪਣੀਆਂ ਜੀ।
ਅੱਛਾ ਜੀ।
ਬਹੁਤ ਸੋਹਣਾ ਆਪਣਾ ਮਕਾਨ ਪਹਿਲਾਂ ਕੱਚਾ ਸੀ, ਹੁਣ ਬਹੁਤ ਵਧੀਆ ਬਣ ਗਿਆ ਮਹਾਰਾਜ ਦੀ ਕਿਰਪਾ ਨਾਲ ਜੀ।
ਕੋਈ ਹੋਰ ਦਿਲ ਦੀ ਖੁਆਇਸ਼ ਹੋਵੇ ਜਿਹੜੀ ਬਾਬਾ ਜੀ ਤੋਂ ਪੂਰੀ ਕਰਵਾਉਣੀ ਹੋਵੇ?
ਬਸ ਜੀ, ਮਹਾਰਾਜ ਮੂਹਰੇ ਹੁਣ ਹੱਥ ਬੰਨ੍ਹ ਕੇ ਬੇਨਤੀ ਨੇ ਜੀ। ਬਾਕੀ ਤਾਂ ਸਭ ਕੁਝ ਵਧੀਆ ਕਰਤਾ ਮਹਾਰਾਜ ਨੇ। ਜਿਹੜਾ ਮਕਾਨ ਨਹੀਂ ਸੀ ਆਪਣਾ ਕੱਚਾ ਜੀ, ਉਹ ਬਹੁਤ ਵਧੀਆ ਬਣ ਗਿਆ ਮਹਾਰਾਜ ਦੀ ਕਿਰਪਾ ਨਾਲ। ਹੁਣ ਐਤਵਾਰ ਨੂੰ ਆਪਾਂ ਜੋਤ ਲਾਉਂਦੇ ਹਾਂ ਜੀ, ਤੇ ਬੁੱਧਵਾਰ ਨੂੰ ਸਾਨੂੰ ਪਤਾ ਲੱਗਾ ਵੀਡੀਓ ਦੇਖਦੇ ਜੀ, ਤਾਂ ਉਰੇ ਵੀ ਅਸੀਂ ਸੇਵਾ ਕਰਨ ਆਉਂਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਾਈ ਜੀ, ਕੀ ਨਾਮ ਹੈ?
ਜਗਸੀਰ ਸਿੰਘ ਹੈ ਜੀ।
ਤੁਸੀਂ ਅੱਜ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਹੋ?
ਫਸਟ ਟਾਈਮ ਆਇਆ ਮੈਂ ਤਾਂ ਜੀ।
ਅੱਛਾ ਜੀ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇੱਥੇ ਆਣ ਕੇ ਬਾਬਾ ਜੀ ਦੇ ਦਰਬਾਰ?
ਬਹੁਤ ਸੋਹਣਾ ਲੱਗਿਆ ਤੇ ਮਨ ਨੂੰ ਬਹੁਤ ਸਕੂਨ ਮਿਲਿਆ ਜੀ ਆ ਕੇ। ਤੇ ਹੁਣ ਬਹੁਤ ਵੀਡੀਓ ਦੇਖਦੇ ਹਾਂ, ਜਿਵੇਂ ਕਿ ਮੇਰੇ ਫਰੈਂਡ ਆ ਜੀ, ਇਹਨਾਂ ਦਾ ਪਤਾ ਹੀ ਹੈ ਜੀ ਵੀ ਪਹਿਲਾਂ ਮਕਾਨ ਇਹਨਾਂ ਦਾ ਜਿਵੇਂ ਕੱਚਾ ਸੀ, ਇਹ ਬਾਬਾ ਜੀ ਨੂੰ ਇੰਨੇ ਸ਼ਰਧਾ ਨਾਲ ਮੰਨ ਰਹੇ ਸੀ ਤੇ ਆਟੋਮੈਟਿਕਲੀ ਇਹਨਾਂ ਨੂੰ ਪਤਾ ਵੀ ਨਹੀਂ ਲੱਗਿਆ ਵੀ ਇਹਨਾਂ ਦਾ ਮਕਾਨ ਕਦੋਂ ਦੀ ਪੱਕਾ ਹੋ ਗਿਆ। ਇੰਨਾ ਸੋਹਣਾ ਮਕਾਨ ਬਣ ਗਿਆ ਕਿ ਦਿਲ ਨੂੰ ਬਸ ਦੇਖ ਕੇ ਐਂ ਮਿਲਦਾ ਵੀ ਬਸ ਬਾਬਾ ਜੀ ਦੇ ਦਰ 'ਤੇ ਆ। ਹੁਣ ਬਾਬਾ ਜੀ ਅੱਗੇ ਅਰਦਾਸ ਆ ਵੀ ਸਭ ਦੀਆਂ ਝੋਲੀਆਂ ਵੀ ਪੂਰੀਆਂ ਕਰਨੀਆਂ।
ਠੀਕ ਹੈ ਜੀ। ਸੋ ਤੁਸੀਂ ਸੁਣਿਆ ਵੀ ਜਿਹੜੇ ਬਾਬਾ ਜੀ ਆ ਸਭ ਦੀਆਂ ਮਨੋਕਾਮਨਾ ਵੀ ਪੂਰੀਆਂ ਕਰਦੇ ਨੇ, ਕੱਚੇ ਆ ਘਰਾਂ ਨੂੰ ਪੱਕਾ ਕਰ ਦਿੰਦੇ ਨੇ, ਕੋਠੀਆਂ ਬਣਾ ਦਿੰਦੇ ਨੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.